ਨਾਸ਼ਤਾ ਬਣਾ ਲਿਆ। ਮੈਂ ਨਾਸ਼ਤੇ 'ਚ ਬਣਾਇਆ ਪਰੌਂਠੇ, ਅੰਬ ਦਾ ਲਿਆ ਅਚਾਰ, ਨਾਲ ਲਈ ਚਾਹ। ਇਹ 'ਚ ਕੀ ਆ?
ਇੱਥੇ ਬੈਠ ਕੇ ਖੋਲ।
ਇਹਦੇ ਤੇ ਬੈਠ ਕੇ ਮੈਂ ਖੋਲੂੰਗੀ। ਅੱਛਾ, ਉਹ ਮੇਰੇ ਪੁੱਤ ਨੇ ਨਾਸ਼ਤਾ ਰੱਖਿਆ ਮੇਰੇ ਵਾਸਤੇ। ਮੇਰਾ ਪੁੱਤ ਵੀ ਪਰੌਂਠਾ ਖਾ ਰਿਹਾ। ਪੁੱਤ ਮੇਰਾ ਤਿਆਰ ਹੋ ਗਿਆ। ਤੇ ਪਾਠ ਸਾਡਾ ਲੱਗਿਆ ਹੋਇਆ। ਹਾਂ, ਖਾਣੀ ਆ ਮੈਂ, ਇੱਕ ਵਾਰ ਰਸੋਈ 'ਚ ਦੇਖ ਆਵਾਂ। ਹਾਂਜੀ, ਕਿੱਦਾਂ ਜੀ ਸਾਰੇ? ਠੀਕ ਠਾਕ ਹੋ? ਉਮੀਦ ਕਰਦੇ ਆ ਠੀਕ ਹੀ ਹੋਵੋਗੇ। ਤੇ ਅਸੀਂ ਹੁਣ ਚੱਲੀਆਂ ਸੀ ਡਾਕਟਰ ਦੇ। ਮੈਂ ਚੱਲੀ ਸੀ ਜੋਤ ਨੂੰ ਸੰਜੀਵ ਡਾਕਟਰ ਦੇ ਦਵਾਈ ਦਵਾਉਣ। ਇਹ ਰਾਤ ਦੀ ਖਾਸੀ ਢਿੱਲੀ ਆ। ਹੁਣ ਚੱਲਦੇ ਆ ਬਸ ਅਸੀਂ, ਰੋਟੀ ਖਾ ਕੇ ਨਾਸ਼ਤਾ ਕਰ ਲਈਏ ਪਹਿਲਾਂ। ਨਵੇਂ ਝੂਲੇ ਲਾਏ, ਨਵੇਂ ਝੂਲੇ ਲਾਏ ਨੇ। ਹਜੇ ਚਾਲੂ ਨਹੀਂ ਕਰਿਆ, ਹਜੇ ਨਾ ਚਲਾਈਂ। ਆ ਜਾ, ਹਜੇ ਚੱਲਿਆ ਨਹੀਂ। ਆ ਦੇਖ ਇੱਧਰ, ਆਹ ਨਵੇਂ ਲਾ ਰਹੇ ਨੇ, ਨਵੇਂ ਲਾ ਰਹੇ ਆ ਝੂਲੇ। ਆ ਦੇ, ਹਜੇ ਚਾਲੂ ਨਹੀਂ ਹੋਇਆ। ਆ ਦੇ ਰੱਸੀ ਬੰਨ੍ਹੀ ਹੈ ਨਾ ਇਹਦੇ, ਗਿੱਲਾ ਥੱਲੇ ਸੀਮੈਂਟ। ਉਹਦੇ ਉੱਪਰ ਵੀ ਟੋਏ ਪੱਟੇ ਨੇ। ਹਾਂ, ਉੱਥੇ ਵੀ ਲਾ ਰਹੇ ਨੇ, ਨਵੇਂ ਝੂਲੇ ਲਾਉਣਗੇ। ਉਹ ਤੇ ਲਾ ਰਹੇ ਨੇ, ਉਹ ਦੇਖੋ ਉੱਧਰ ਹੈ, ਨਵੇਂ ਨਵੇਂ ਝੂਲੇ। ਘੁੰਮਣ ਵਾਲੇ ਦੋ ਸੀ। ਆ ਜਾ, ਇਹ ਵੀ ਨਵਾਂ ਲੱਗਿਆ।
ਇੱਥੇ ਝੂਲਦੇ ਤਾਂ ਮੈਂ।
ਇਹਦੇ ਉੱਪਰ ਲੱਗੂਗਾ ਹਜੇ, ਉੱਪਰ ਕੁਛ ਹੋਰ ਕਸਣਗੇ। ਆਹ ਦੋ ਨਵੇਂ ਲੱਗੇ ਆ। ਜੋਤਾ ਨੂੰ ਅੱਜ ਮੈਂ ਸਕੂਲ ਹੀ ਭੇਜਿਆ। ਜੋਤਾ ਰਾਤ ਦਾ ਬਿਮਾਰ ਆ ਕਾਫੀ ਜ਼ਿਆਦਾ। ਹੁਣੇ ਬਸ ਡਾਕਟਰ ਤੋਂ ਦਵਾਈ ਦਵਾ ਕੇ ਲੈ ਕੇ ਆਈ ਹਾਂ। ਮੈਂ ਕਿਹਾ ਚੱਲ ਪਾਰਕ ਲੈ ਜਾਂਦੀ ਹਾਂ, ਥੋੜ੍ਹਾ ਖੇਡੂਗਾ, ਇਹਦਾ ਮਨ ਹੋਰ ਹੋਊਗਾ। ਸਾਰੀ ਰਾਤ ਦੀ ਬੈਠੇ ਆ, ਸਾਰੀ ਰਾਤ ਦਾ ਨਹੀਂ ਇਹਨੇ ਸੌਣ ਦਿੱਤਾ, ਸਾਰੀ ਰਾਤ ਦੀ ਬੈਠੀ ਆ, 4:45 ਵਜੇ ਸੁੱਤੀ ਆ ਸਵੇਰੇ ਅਸੀਂ। ਬੁਖਾਰ, ਅੱਖਾਂ ਦਰਦ, ਇਹਦੀ ਅੱਖਾਂ ਨੂੰ ਇਨਫੈਕਸ਼ਨ ਹੋ ਗਈ ਆ। ਬਹੁਤ ਲਾਲ ਹੋਈਆਂ ਪਈਆਂ ਨੇ ਅੱਖਾਂ, ਦਰਦ ਬਹੁਤ ਹੋ ਰਹੀਆਂ ਸੀ ਇਹਦੀਆਂ। ਹੁਣੇ ਬਸ ਦਵਾਈ ਲੈ ਕੇ ਡਾਕਟਰ ਤੋਂ ਸਿੱਧੀ ਫਿਰ ਮੈਂ ਇੱਧਰ ਨੂੰ ਆ ਗਈ। ਮੈਂ ਕਿਹਾ ਚੱਲ ਪਾਰਕ ਖੇਲੂਗੀ ਥੋੜ੍ਹਾ, ਘਰੇ ਜਾ ਕੇ ਵੀ ਕੀ ਕਰਨਾ ਇਹਨੇ, ਫੋਨ ਹੀ ਚਲਾਉਣਾ ਫਿਰ। ਫੋਨ ਮਨਾ ਕੀਤਾ ਹੋਇਆ ਡਾਕਟਰ ਨੇ। ਆਹ ਪਾਰਕ ਦੇ ਵਿੱਚ ਨਵੇਂ ਨਵੇਂ ਝੂਲੇ ਲੱਗਣ ਲੱਗੇ ਹੁਣ। ਆਏ ਆ ਪੁਰਾਣੇ ਝੂਲੇ ਸੀ ਨਾ ਟੁੱਟ, ਬੱਚੇ ਨੇ ਤੋੜ ਤਾੜ ਤੇ ਸਾਰਿਆਂ ਦੇ। ਹੈਂ, ਹੁਣ ਆਹ ਦੇ ਆ ਟੋਏ ਟਾਏ ਕੱਢੇ, ਨਵੇਂ ਲਾਉਣ ਲੱਗੇ ਨੇ। ਆਹ ਵੀ ਨਵਾਂ ਲੱਗਿਆ। ਹਾਂ, ਆਪਣੇ ਆਪ ਝੂਲਦਾ ਆ। ਤੇ ਆ ਨਵਾਂ ਲੱਗ ਗਿਆ, ਉਹ ਵੀ ਨਵਾਂ ਲੱਗ ਗਿਆ। ਉਹ ਵੀ ਪਰੇ ਟੋਏ ਟਾਏ ਕੱਢੇ ਹੋਏ ਨੇ, ਨਵੇਂ ਝੂਲੇ ਲਾਉਣਗੇ ਹੁਣ, ਪੁਰਾਣੇ ਚੱਕ ਦੇਣਗੇ ਸਾਰੇ। ਇਹ ਤਾਂ ਬੱਚੇ ਚੀਜ਼ਾਂ ਨੁਕਸਾਨ ਬਾਹਲੇ ਕਰਦੇ ਨੇ ਨਾ, ਤੋੜ ਮਰੋੜ ਜ਼ਿਆਦਾ ਕਰਦੇ ਨੇ। ਆਪਣੇ ਆਪ ਝੂਲ ਰਿਹਾ, ਆਪਣੇ ਆਪ ਝੂਲ ਰਿਹਾ। ਜਾਦੂ ਆ।
ये देखते हैं इसको डुबनी की पुडनी।
ਕੀ ਚੱਲ, ਮੈਂ ਦੇਖ ਰਹੀ ਹਾਂ ਤੈਨੂੰ। ਇਹ ਸਾਰੀ ਪਾਰਕ 'ਚ ਮੇਰਾ ਗੇੜਾ ਕਢਵਾਤਾ ਭਜਾ ਭਜਾ ਕੇ, ਆਹ ਝੂਲੇ ਤੇ, ਉਹ ਝੂਲੇ ਤੇ। ਰੁਮਾਲ ਸਹੀ ਕਰਕੇ ਜੇਬ 'ਚ ਪਾਓ। ਇਹਨੇ ਟਿਕਣਾ ਔਖਾ ਕਰਤਾ। ਕਦੀ ਭੱਜਣ ਲੱਗੀ ਆ, ਕਦੇ ਇੱਧਰਲੇ ਝੂਲੇ ਤੇ, ਕਦੇ ਉੱਧਰਲੇ ਝੂਲੇ ਤੇ, ਕਦੇ ਇਹ ਕਰੋ, ਕਦੇ ਉਹ ਕਰੋ। ਦੇਖ ਦੇਖ ਕਰਦੀ ਕੀ ਆ। ਤਾਂ ਹੀ ਮੈਂ ਛੇਤੀ ਨੂੰ ਪਾਰਕ ਲੈ ਕੇ ਨਹੀਂ ਆਉਂਦੀ। ਪਾਰਕ ਕੋਈ ਜ਼ਿਆਦਾ ਦੂਰ ਨਹੀਂ, ਘਰਾਂ ਦੇ ਲਾਗੇ ਕਈ ਪਾਰਕਾਂ ਨੇ, ਪਰ ਇਹ ਭਕਾਈ ਬਹੁਤ ਕਰਦੀ ਆ ਕੇ, ਬਹੁਤ ਭਜਾਉਂਦੀ ਆ। ਹਾਂ, ਕਿਸੇ ਨੇ ਬੰਨ੍ਹਿਆ ਹੋਇਆ, ਬੱਚੇ ਨੇ ਬੰਨ੍ਹਿਆ ਹੋਇਆ। ਹਾਂ। ਹਾਂ, ਤੋੜਤਾ ਕਿਸੇ ਨੇ। ਇੰਨੀ ਬਹੁਤ ਆ ਰਹੀ ਆ। ਮੈਨੂੰ ਐ ਸੀ ਮੈਂ ਘਰੇ ਜਾ ਕੇ ਸੌਂਗੀ, ਮੈਂ ਕਿਹਾ ਮੈਂ ਸੌਂ ਗਈ, ਇਹਨੇ ਫੋਨ ਚੱਕ ਕੇ ਬਹਿ ਜਾਣਾ, ਕਿਉਂਕਿ ਸਾਰੀ ਰਾਤ ਇਹਨੇ ਬਿਮਾਰ ਦਾ ਕਰਕੇ ਪੈਣ ਨਹੀਂ ਦਿੱਤਾ, ਬਿਠਾ ਕੇ ਰੱਖਿਆ, ਸਾਰੀ ਰਾਤ ਦੇ ਬੈਠੇ ਆ। ਫੋਨ ਚਲਾਉਣਾ ਡਾਕਟਰ ਨੇ ਮਨਾ ਕਰਿਆ, ਤਾਂ ਕਰਕੇ ਮੈਂ ਪਾਰਕ ਲੈ ਕੇ ਆ ਗਈ ਹਾਂ। ਮੈਂ ਕਿਹਾ ਚੱਲ ਪਾਰਕ ਲੈ ਜਾਂਦੀ ਹਾਂ, ਥੋੜ੍ਹਾ ਚਿਰ ਫੋਨ ਤੋਂ ਟਲ ਜੂਗੀ। ਫੋਨ ਨਹੀਂ ਛੱਡਦੀ ਇੱਕ ਤਾਂ। ਜੇ ਮੈਂ ਮਨਾ ਕਰੂੰਗੀ ਇਹਨੇ ਤਾਂ ਵੀ ਨਹੀਂ ਹਟਣਾ, ਮੈਂ ਸੋ ਜਾਣਾ, ਇਹਨੇ ਫੋਨ ਚੱਕ ਕੇ ਬਹਿ ਜਾਣਾ।
आटा खा लो, आटा खा लो, आटा खाना है क्या?
ਚੱਲੀਏ ਉੱਧਰ ਨੂੰ ਪਰੇ ਨੂੰ। ਚਲੋ ਉਹ ਪਰੇ ਕੁਰਸੀਆਂ ਜਿਹੀ ਤੇ ਜਾ ਕੇ ਬਹਿੰਦੇ, ਇੱਥੇ ਬੈਠਣਾ ਔਖਾ ਹੋਇਆ ਪਿਆ। ਉਹ ਪਰੇ ਕੁਰਸੀਆਂ ਖਾਲੀ ਨੇ, ਉੱਥੇ ਬਹਿਣ ਵੀ ਨਹੀਂ ਦਿੰਦੀ ਇਹ ਕਿਤੇ ਟਿਕ ਕੇ। ਦੇਖ ਦੇਖ ਚੱਜ ਚੱਜ ਇਹਦੇ।
चलो, करवा के उसको उधर भिजवाओ जी।
ਡਿੱਗ ਜਾਏਗੀ, ਇਹਦੇ ਤੇ ਨਹੀਂ ਚੜ੍ਹਿਆ ਜਾਣਾ। ਇਹਦੇ ਫੁਵਾਰਾ ਚੱਲਦਾ ਹੁੰਦਾ, ਸ਼ਾਮ ਟਾਈਮ ਚੱਲਦਾ ਹੁੰਦਾ।
ਸ਼ਾਮੀ ਤਾਂ।
ਸ਼ਾਮ ਕਿੱਥੇ ਪਤਾ, ਦੁਪਹਿਰ ਆ। ਆਸ-ਪਾਸ ਦੇ ਘਰ ਵਾਲਿਆਂ ਦੇ ਲੋਕਾਂ ਨੇ ਨਾ ਕੰਬਲ ਇੱਥੇ ਪਾਰਕ 'ਚ ਸੁੱਕਣੇ ਪਾਏ ਹੋਏ ਨੇ, ਬਿਸਤਰੇ ਬੁਸਤਰੇ। ਆਸ-ਪਾਸ ਦੇ ਘਰਾਂ ਦੇ ਨੂੰ ਇਹ ਮੌਜ ਆ ਇੱਥੇ, ਨਾਲੇ ਹਵਾ ਖੁੱਲ੍ਹੀ ਲੱਗਦੀ, ਨਾਲੇ ਧੁੱਪ ਧੱਪ ਸੋਹਣੀ ਆ। ਮੈਂ ਘਰੇ ਆ ਗਈ ਹਾਂ ਜੋਤੇ ਦੀ ਦਵਾਈ ਲੈ ਕੇ। ਤੇ ਜੋਤਾ ਲੱਗ ਗਿਆ ਸਾਈਕਲ ਚਲਾਉਣ, ਆਉਂਦਾ ਹੀ।
ਆਹ ਦਵਾਈ ਲੈ ਕੇ ਆਈ ਹਾਂ ਹੁਣ ਮੈਂ ਸੰਜੀਵ ਡਾਕਟਰ ਕੋਲੋਂ। ਇਹ ਤਿੰਨੋਂ ਸ਼ੀਸ਼ੀਆਂ ਨੇ ਪੀਣੇ ਵਾਲੀਆਂ। ਇਹ ਅੱਖ 'ਚ ਪਾਉਣ ਵਾਲੀ। ਅੱਖ ਸੁੱਜੀ ਪਈ ਆ, ਇੱਕ ਅੱਖ ਦਾ ਤਾਂ ਜ਼ਿਆਦਾ ਹੀ ਬੁਰਾ ਹਾਲ ਆ, ਸੁੱਜ ਕੇ ਬਹੁਤ। ਹਾਂ, ਹਾਂ, ਹਾਂ ਪੁੱਤ, ਹਾਂ। ਬਹੁਤ ਜ਼ਿਆਦਾ ਸੁੱਜ ਕੇ ਮੋਟੀ ਹੋਈ ਪਈ ਅੱਖ ਇੱਕ। ਤੇ ਹੁਣ ਆਉਂਦਾ ਹੀ ਸਾਈਕਲ ਚਲਾਉਣ ਲੱਗ ਗਿਆ। ਹੁਣ ਇਹਨੂੰ ਸ਼ੀਸ਼ੀ ਸ਼ੂਸ਼ੀ ਦਿੰਨੀ ਆ, ਸਵੇਰ ਦਾ ਕੁਛ ਨਹੀਂ ਖਾਧਾ ਪੀਤਾ ਇਹਨੇ।
ਮੈਂ ਕੁਛ ਨਹੀਂ ਖਾਣਾ।
ਨਾ ਖਾਓ ਫਿਰ। ਮੈਨੂੰ ਕਹਿੰਦੀ ਰਸਤੇ 'ਚ ਚੀਜ਼ੀਆਂ ਲੈ ਕੇ ਦੇ। ਸਵੇਰੇ ਸਾਜਰੇ ਮੈਂ ਚੀਜ਼ੀਆਂ ਲਿਆਤੀਆਂ ਸੀ ਬਾਂਸਲ ਤੋਂ, ਹੁਣ ਮੈਂ ਨਹੀਂ ਲਈਆਂ ਹੈ ਨਾ। ਮੈਂ ਕਿਹਾ ਚੱਲ ਘਰ ਲਾਗੇ ਜਾ ਕੇ ਦੁਕਾਨ ਤੋਂ ਲੈ ਲਈਂ, ਵੀ ਮੈਂ ਰਸਤੇ 'ਚ ਕਿੱਥੇ ਉੱਥੇ ਰੁਕੂੰਗੀ। ਫੇਰ ਕਹਿੰਦੀ ਖਿਲੌਣੇ ਲੈ ਕੇ ਦੇ ਮੈਨੂੰ। ਹੁਣ ਇਹ ਰੁੱਸੀ ਹੋਈ ਆ, ਹੁਣ ਕਹਿੰਦੀ ਮੈਂ ਕੁਛ ਵੀ ਨਹੀਂ ਖਾਣਾ, ਨਾ ਮੈਨੂੰ ਚੀਜ਼ੀਆਂ ਲੈ ਕੇ ਦਿੱਤੀਆਂ ਰਸਤੇ 'ਚ, ਨਾ ਖਿਲੌਣੇ ਲੈ ਕੇ ਦਿੱਤੇ। ਸੁੱਤੀ ਉੱਠਦੀ ਨਾ ਮੈਂ 100 ਰੁਪਈਆ ਖਰਚ ਕੇ ਆਈ ਹਾਂ। ਚਾਹ ਧਰੀ ਸੀ, ਚਾਹ ਦੇ ਨਾਲ ਨਾ ਕੁਛ ਹੈ ਨਹੀਂ ਸੀ ਅੱਜ ਖਾਣ ਨੂੰ, ਖਤਮ ਸੀਗਾ ਸਾਰਾ ਕੁਛ। ਮੈਂ ਚੱਲ ਬਾਂਸਲ ਤੋਂ ਜਾ ਕੇ ਕੁਛ ਲੈ ਆਉਂਦੀ ਹਾਂ। ਟੌਫੀ ਵੀ ਗਿਰ ਗਈ। ਉਹ ਮੇਰੀ ਗਲਤੀ ਨਹੀਂ, ਤੂੰ ਆਪ ਖੋਲ੍ਹੀ ਆ। ਮੈਂ ਕੁਛ ਖਾਣ ਪੀਣ ਨੂੰ ਚਾਹ ਨਾਲ ਲੈਣ ਗਈ, ਮੈਂ ਭੁਜੀਏ ਲੈਣ ਗਈ ਸੀਗੀ। ਮੈਂ ਕਿਹਾ ਚੱਲ ਭੁਜੀਏ ਲਿਆਉਂਦੀ ਜਾਂ ਬਿਸਕੁਟ ਲਿਆਉਂਦੀ ਹਾਂ। ਫਿਰ ਕਹਿੰਦੇ ਮੈਨੂੰ ਚੀਜ਼ੀ ਲਿਆਓ। 45 ਰੁਪਏ ਦਾ ਭੁਜੀਏ ਦਾ ਪੈਕਟ ਆਇਆ, ਬਾਕੀ ਸਾਰੀ ਇਹਦੀ ਹੀ ਚੀਜ਼ ਆਈ ਆ 55 ਰੁਪਏ ਦੀ। ਇਹਦੇ ਵਾਸਤੇ ਸਵੇਰੇ ਸਵੇਰੇ ਮੈਂ ਚੀਜ਼ ਲਿਆਈ ਆ, ਚਾਹ ਨਹੀਂ ਪਾਣੀ ਨਹੀਂ ਪੀਤਾ ਸੀ ਕੁਛ ਵੀ। ਹਜੇ ਔਖੀ ਆ ਹੁਣ, ਕਹਿੰਦੀ ਨਾ ਮੈਂ ਚਾਹ ਪੀਣੀ ਆ, ਨਾ ਮੈਂ ਰੋਟੀ ਖਾਣੀ ਆ। ਰਸਤੇ 'ਚ ਖਿਲੌਣੇ ਤੇ ਚੀਜ਼ੀਆਂ ਮੰਗਦੀ ਸੀ, ਮੈਨੂੰ ਕੁਛ ਨਹੀਂ ਲੈ ਕੇ ਦਿੱਤਾ, ਮੈਂ ਸਿਰਫ ਦਵਾਈਆਂ ਲੈ ਕੇ ਵਾਪਸ ਆ ਗਈ ਹਾਂ। ਹੁਣ ਕਹਿੰਦੀ ਮੈਂ ਕੁਛ ਨਹੀਂ ਖਾਣਾ, ਮੈਨੂੰ ਕੁਛ ਵੀ ਖਾਣ ਨੂੰ ਨਾ ਕਿਹੋ। ਮੈਂ ਬਣਾਈ ਰਹੀ ਹਾਂ ਬੇਸਣ ਦੀ ਆਮਲੇਟ, ਮਤਲਬ ਆਮਲੇਟ ਵਾਂਗੂ ਬਣਦਾ ਪੂੜਾ ਜਿਹਾ। ਮੈਨੂੰ ਲੱਗੀ ਸੀ ਭੁੱਖ। ਵਾਓ, ਮੈਂ ਇਹਦੇ 'ਚ ਬੇਸਣ ਘੋਲਿਆ ਸੀ। ਆਏ ਬੇਸਣ ਹਜੇ ਵਿੱਚ ਸੁੱਕਾ ਹੈ, ਪੂਰੀ ਤਰ੍ਹਾਂ ਘੋਲਿਆ ਨਹੀਂ ਬੇਸਣ, ਉੱਤੋਂ ਉੱਤੋਂ ਹੀ ਘੋਲਿਆ, ਵਿੱਚ ਸੁੱਕਾ ਰਹਿ ਗਿਆ। ਮੈਂ ਪਾਇਆ ਪਿਆਜ਼, ਹਰਾ ਧਨੀਆ ਤੇ ਹਰੀ ਮਿਰਚ ਥੋੜ੍ਹੀ ਜਿਹੀ। ਪਹਿਲਾਂ ਬਣਾਇਆ ਸੀ ਸਾਰਿਆਂ ਤੋਂ ਇੱਕ ਮੈਂ, ਆ ਟੁੱਟ ਗਿਆ ਉਹ ਵਿਚਾਰਾ, ਟੁੱਟ ਭੱਜ ਹੋ ਗਿਆ। ਪਹਿਲਾ ਪੂੜਾ ਤਾਂ ਮੇਰਾ ਟੁੱਟ ਈ ਗਿਆ। ਪੂੜਾ ਕਹਿ ਲਓ, ਆਮਲੇਟ ਕਹਿ ਲਓ ਬੇਸਣ ਦੀ, ਹੈ ਨਾ। ਵੈਸੇ ਟੇਸਟੀ ਬਹੁਤ ਬਣਿਆ, ਆਹ ਨਾ ਜ਼ਿਆਦਾ ਵਧੀਆ।
ਉਹ ਟੁੱਟਿਆ ਭੱਜਿਆ ਵੀ ਖਾ ਲੈਣਾ, ਪੇਟ 'ਚ ਜਾ ਕੇ ਵੀ ਤਾਂ ਟੁੱਟਣਾ ਹੀ ਆ। ਵੈਸੇ ਤਾਂ ਸਵੇਰ ਨੂੰ ਖਾਣਾ ਚਾਹੀਦਾ, ਜਿਹੜੀ ਆਪਾਂ ਸਵੇਰ ਦੀ ਚਾਹ ਪੀਂਦੇ ਹਾਂ ਨਾ ਸੁੱਤੇ ਉੱਠ ਕੇ ਨਾਸ਼ਤੇ 'ਚ, ਇਹ ਸਰੀਰ ਨੂੰ ਬਹੁਤ ਫਾਇਦੇਮੰਦ ਆ ਸਿਹਤ ਲਈ, ਫਿਰ ਸਰੀਰ ਨੂੰ ਇਹਨੇ ਫਾਇਦੇ ਦੇਣੇ ਨੇ। ਪਰ ਮੈਂ ਖਾ ਰਹੀ ਹਾਂ ਰਾਤ ਦੇ 3 ਵਜੇ, ਰਾਤ ਦੇ ਵੱਜੇ 3, ਮੈਨੂੰ ਲੱਗੀ ਸੀ ਭੁੱਖ ਤੇ ਸਮਝ ਨਹੀਂ ਸੀ ਆਈ ਕੀ ਖਾਵਾਂ ਕੀ ਬਣਾਵਾਂ। ਫਿਰ ਮੈਂ ਕਿਹਾ ਚਲੋ ਬੇਸਣ ਪਿਆ ਹੈ, ਆ ਪਿਆ ਥੋੜ੍ਹਾ ਜਿਹਾ, ਆ ਪਿਆ ਬੇਸਣ ਹਜੇ ਵੀ ਪਿਆ। ਮੈਂ ਕਿਹਾ ਚਲੋ ਬੇਸਣ ਪਿਆ, ਮੈਂ ਬੇਸਣ ਦਾ ਪੂੜਾ ਜਿਹਾ ਬਣਾ ਲੈਣੀ ਆਮਲੇਟ ਵਾਂਗੂ। ਤਿੱਖਾ ਚਟਪਟਾ ਬਹੁਤ ਬਣਿਆ, ਕਿਉਂਕਿ ਹਰੀ ਮਿਰਚ ਪਾਈ ਹੈ ਨਾ, ਹਰੀ ਮਿਰਚ ਤਿੱਖੀ ਆ। ਪਲੇਟ ਲਾਗੇ ਕਰ ਲਵਾਂ, ਡਿੱਗ ਨਾ ਜਾਵੇ ਨਾ, ਟੁੱਟੂਗਾ ਟੁੱਟੂਗਾ। ਪਹਿਲਾਂ ਨਾ ਟੁੱਟਿਆ ਭੱਜਿਆ ਖਾਊਂਗੀ, ਫਿਰ ਸਾਬਤਾ ਖਾਊਂਗੀ। ਇਹ ਵੀ ਟੇਸਟੀ ਆ, ਕੋਈ ਜ਼ਿਆਦਾ ਮਾੜਾ ਨਹੀਂ ਬਣਿਆ, ਬਹੁਤ ਟੇਸਟੀ ਬਣਦਾ, ਤੁਸੀਂ ਵੀ ਬਣਾ ਕੇ ਖਾ ਕੇ ਦੇਖਿਓ। ਬੇਸਣ ਦੀ ਆਮਲੇਟ ਕਹਿ ਲਓ, ਬੇਸਣ ਦਾ ਪੂੜਾ ਕਹਿ ਲਓ, ਜੋ ਵੀ। ਇਹ ਯਾਦਵਿੰਦਰ ਨੂੰ ਬਹੁਤ ਪਸੰਦ ਹੁੰਦੇ ਸੀ, ਯਾਦਵਿੰਦਰ ਬਹੁਤ ਖਾਂਦਾ ਸੀ ਬੇਸਣ ਦੇ ਇਹ ਪੂੜੇ ਜਿਹੇ ਬਣਾ ਕੇ, ਉਹਨੂੰ ਬਹੁਤ ਦਿੰਦੀ ਹੁੰਦੀ ਸੀ ਮੈਂ ਬਣਾ ਕੇ। ਇਹ 'ਚ ਪਾਣੀ ਪਾ ਦੇਣਾ, ਸਵੇਰ ਤੱਕ ਸੁੱਕ ਜਾਣਾ। ਰਾਤ ਦੇ ਵੱਜ ਚੁੱਕਿਆ 3 ਤੇ ਮੇਰਾ ਪੁੱਤ ਵੀ ਸੁੱਤਾ ਪਿਆ। ਵੈਸੇ ਤਾਂ ਸਾਰਾ ਲੁਧਿਆਣਾ ਹੀ ਸੁੱਤਾ ਪਿਆ ਹੋਣਾ, ਇੱਕ ਮੈਂ ਹੀ ਆ ਮੂਰਖ ਜਿਹੜੀ ਜਾਗ ਰਹੀ ਹਾਂ 3 ਵਜੇ ਰਾਤ ਦੇ। ਲੁਧਿਆਣੇ 'ਚ ਮੈਂ ਕਹਿੰਦੀ ਹਾਂ ਕੋਈ ਬੱਚਾ ਵੀ ਨਹੀਂ ਜਾਗਦਾ ਹੋਣਾ ਮੈਨੂੰ ਛੱਡ ਕੇ, ਇੱਕ ਮੈਂ ਹੀ ਜਾਗ ਰਹੀ ਹਾਂ। ਇਹਦੇ ਨਾਲ ਜੇ ਸੌਸ ਲਈ ਨਾ ਬਹੁਤ ਟੇਸਟੀ ਲੱਗਦੀ ਆ, ਪਰ ਸੌਸ ਮੈਂ ਲੈਣੀ ਨਹੀਂ ਨਾ, ਗਲਾ ਖਰਾਬ ਆ ਮੇਰਾ। ਮੈਨੂੰ ਪਈ ਪਈ ਨੂੰ ਭੁੱਖ ਲੱਗੀ, ਇੰਨੀ ਜ਼ਿਆਦਾ ਭੁੱਖ ਲੱਗੀ, ਇੰਨੀ ਲੱਗੀ, ਸਮਝ ਨਹੀਂ ਸੀ ਆ ਰਹੀ। ਫਿਰ ਮੈਂ ਕਿਹਾ ਬੇਸਣ ਪਿਆ, ਬੇਸਣ ਤੇ ਆਮਲੇਟ ਜਿਹੀ ਬਣਾਉਂਦੀ ਆ, ਪੂੜੇ ਮਤਲਬ। ਆ ਵੀ ਜ਼ਿਆਦਾ ਟੇਸਟੀ ਬਣਿਆ। ਇਹ ਜਿਹੜਾ ਟੁੱਟ ਗਿਆ ਨਾ, ਕਰੰਚੀ ਜਿਹਾ ਹੋ ਗਿਆ, ਥੋੜ੍ਹਾ ਜ਼ਿਆਦਾ ਸੇਕ ਲੱਗ ਗਿਆ, ਕਰੰਚੀ ਕਰੰਚੀ ਹੋ ਗਿਆ। ਆ ਜਿਹੜਾ ਬਾਅਦ ਚੋਂ ਬਣਾਇਆ, ਆ ਵੀ ਸਹੀ ਬਣ ਗਿਆ, ਵਧੀਆ ਬਣ ਗਿਆ।